ਕਿਤੇ ਮੈਨੂੰ ਪਰਮਾਤਮਾ ਨਾ ਆਖ ਦੇਣਾ, ਪਰਮੇਸ਼ਰ ਨਾ ਆਖ ਦੇਣਾ, ਕਿਉਂਕਿ ਪਰਮਾਤਮਾ ਜੂਨਾਂ ਵਿੱਚ ਨਹੀਂ ਜੇ ਆਉਂਦਾ। ਸਤਿਗੁਰੂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਹਿਦਾਇਤ ਕੀਤੀ। ਪਾਤਸ਼ਾਹ ਕਹਿੰਦੇ, ਜੋ ਹਮਕੋ ਪਰਮੇਸ਼ਰ ਉਚਰੈ ਤੇ ਸਭ ਨਰਕ ਕੁੰਡ ਮੈਂ ਪਰਹੈ। ਜਿਹੜਾ ਮੈਨੂੰ ਪਰਮਾਤਮਾ ਆਖੇਗਾ ਉਹ ਨਰਕਾਂ ਵਿੱਚ ਜਾਏਗਾ, ਕਿਉਂਕਿ ਪਰਮਾਤਮਾ ਜੂਨਾਂ ਵਿੱਚ ਨਹੀਂ ਜੇ ਆਉਂਦਾ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੁਨੀਆ ਨੂੰ ਇਹ ਸਿੱਖਿਆ ਦੇਣੀ ਚਾਹੁੰਦੇ ਨੇ ਕਿ ਪਰਮਾਤਮਾ ਅਜੂਨੀ ਹੈ, ਉਹ ਜੂਨਾਂ ਵਿੱਚ ਨਹੀਂ ਆਉਂਦਾ। ਫਿਰ ਪਰ ਸਤਿਗੁਰੂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਇਹ ਗੱਲ ਬਿਲਕੁਲ ਸਪਸ਼ਟ ਕਰ ਦਿੱਤੀ। ਪਾਤਸ਼ਾਹ ਕਹਿੰਦੇ, ਮੈਂ ਹੂੰ ਪਰਮ ਪੁਰਖ ਕੋ ਦਾਸਾ, ਦੇਖਣ ਆਇਓ ਜਗਤ ਤਮਾਸ਼ਾ। ਮੈਂ ਪਰਮਾਤਮਾ ਨਹੀਂ, ਮੈਂ ਪਰਮਾਤਮਾ ਦਾ ਸੇਵਕ ਹਾਂ। ਮੈਂ ਲੋਕਾਂ ਨੂੰ ਪਰਮਾਤਮਾ ਦੇ ਨਾਲ ਜੋੜਨ ਵਾਸਤੇ ਆਇਆ ਹਾਂ। ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਕਹਿੰਦੇ, ਪਰਮਾਤਮਾ ਦੇ ਸਿਮਰਨ ਦੀ ਪਹਿਲੀ ਬਰਕਤ ਹੈ ਚਿੰਤਾ ਮਨ ਚਿਤਵਤ ਚਿੰਤਾ ਚਿਤ ਤੇ ਚੁਰਾਈ, ਅਜੋਨੀ ਅਰਾਧੇ ਜੋਨ ਸੰਕਟ ਕਟਾਏ ਹੈ। ਜਦੋਂ ਉਸ ਅਜੋਨੀ ਪਰਮਾਤਮਾ ਨੂੰ ਧਿਆਈਏ ਫਿਰ ਸਾਡੇ ਸਾਰੇ ਸੰਕਟ ਮਿਟ ਜਾਂਦੇ ਹਨ। ਅਗਲੀ ਗੱਲ ਕਹਿੰਦੇ ਨੇ, ਜਪਤ ਅਕਾਲ। ਜਦੋਂ ਅਕਾਲ ਪਰਮਾਤਮਾ ਨੂੰ ਜਪੀਏ, ਜਿਸ ਪਰਮਾਤਮਾ ਦੇ ਉੱਤੇ ਸਮੇਂ ਦਾ ਕੋਈ ਪ੍ਰਭਾਵ ਨਹੀਂ, ਜਪਤ ਅਕਾਲ ਕਾਲ ਕੰਟਕ ਕਲੇਸ਼ ਨਾਸੇ। ਕਹਿੰਦੇ ਕਲਯੁਗ ਦੇ ਸਾਰੇ ਕੰਟਕ ਕਲੇਸ਼ ਖਤਮ ਹੋ ਜਾਂਦੇ ਨੇ। ਨਿਰਭੈ ਭਜਨ ਭਰਮ ਭੈ ਦਲ ਮਿਟਾਏ ਹੈ। ਪਰਮਾਤਮਾ ਦਾ ਭਜਨ, ਜਿਹੜਾ ਪਰਮਾਤਮਾ ਨਿਰਭਉ ਹੈ, ਜਿਸੇ ਨੂੰ ਕਿਸੇ ਦਾ ਡਰ ਨਹੀਂ, ਜਦੋਂ ਉਸ ਪਰਮਾਤਮਾ ਦੇ ਉਪਾਸਕ ਬਣ ਜਾਈਏ, ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਕਹਿੰਦੇ ਨੇ, ਭਰਮ ਭੈ ਦਲ ਸਗਲ ਮਿਟਾਏ ਹੈ, ਉਹ ਸਾਰੇ ਖਤਮ ਹੋ ਜਾਂਦੇ ਹਨ। ਅਗਲੀ ਗੱਲ ਕਹਿੰਦੇ, ਸਿਮਰਤ ਨਾਥ ਨਿਰਵੈਰ। ਜਿਹੜਾ ਪਰਮਾਤਮਾ ਨਿਰਵੈਰ ਹੈ, ਜਿਹੜਾ ਸਾਰਿਆਂ ਦਾ ਨਾਥ ਹੈ, ਉਸ ਦਾ ਸਿਮਰਨ ਕਰਕੇ ਕਹਿੰਦੇ ਸਿਮਰਤ ਨਾਥ ਨਿਰਵੈਰ ਬੈਰ ਭਉ ਤਿਆਗਿਓ। ਅੰਦਰ ਦੀ ਵੈਰ ਭਾਵਨਾ ਖਤਮ ਹੋ ਜਾਂਦੀ ਹੈ, ਅੰਦਰ ਦੀ ਤੇਰ ਮੇਰ ਖਤਮ ਹੋ ਜਾਂਦੀ ਹੈ। ਭਾਗਿਓ ਭੇਦ ਖੇਦ ਨਿਰਭੇਦ ਗੁਣ ਗਾਏ ਹੈ। ਪਰਮਾਤਮਾ ਦੇ ਗੁਣ ਗਾ ਕਰਕੇ ਅੰਦਰ ਦੇ ਵਿਤਕਰੇ ਖਤਮ ਹੋ ਜਾਂਦੇ ਨੇ।